Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਜੱਜ ਨੇ ਡੈਪੋਟੇਸ਼ਨ ਸੰਬੰਧੀ ਇੱਕ ਫੈਸਲਾ ਦਿੱਤਾ। ਦੂਜਾ, ਟਾਇਰ ਨਿਕਲਸ ਦਾ ਕੇਸ ਬਹੁਤ ਚਰਚਾ ਦੇ ਵਿੱਚ ਆਇਆ ਸੀ, ਉਹਦੀ ਸੰਬੰਧੀ ਅੱਜ ਫੈਸਲਾ ਦਿੱਤਾ ਗਿਆ। ਤੀਜਾ, ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਪ੍ਰਦਰਸ਼ਨ ਹੋਇਆ। ਚੌਥੀ ਗੱਲਬਾਤ ਕਰਨੀ ਹੈ, ਖਬਰ ਆ ਰਹੀ ਹੈ ਕਿ ਵੱਡੇ ਸ਼ਹਿਰਾਂ ਦੇ ਥੱਲੇ ਜ਼ਮੀਨ ਥੱਲੇ ਨੂੰ ਜਾ ਰਹੀ ਹੈ ਤੇ ਆਖਰ ਦੇ ਵਿੱਚ ਨਵੇਂ ਪੋਪ ਦੀ ਚੋਣ ਹੋਈ ਹੈ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਜਿਹੜਾ ਇੱਕ ਜੱਜ ਨੇ ਫੈਸਲਾ ਦਿੱਤਾ America ਦੇ ਵਿੱਚ, America ਦੇ ਵਿੱਚ ਜੱਜ ਨੇ ਇੱਕ ਵਾਰਨਿੰਗ ਕੀਤੀ ਆ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਕਿ ਉਹ ਜਿਹੜੇ ਵੀ ਇਮੀਗ੍ਰੈਂਟਸ ਨੇ ਉਹਨਾਂ ਨੂੰ ਲੀਬੀਆ ਜਾਂ ਸਾਊਦੀ ਅਰੇਬੀਆ ਵਰਗੇ ਦੇਸ਼ ਦੇ ਵਿੱਚ ਡਿਪੋਰਟ ਨਹੀਂ ਕਰ ਸਕਦੇ ਜੇ ਉਹ ਬੰਦਾ ਉਸ ਕੰਟਰੀ ਤੋਂ ਨਹੀਂ ਹੈ। ਮਤਲਬ ਇਹ ਆ, ਹੁਣ ਕਿਸੇ ਬੰਦੇ ਨੂੰ ਡਿਪੋਰਟ ਕਰਨਾ, ਉਹਨੂੰ ਉਹਦੇ ਮੁਲਕ ਤਾਂ ਭੇਜਿਆ ਜਾ ਸਕਦਾ, ਪਰ ਉਹਨੂੰ ਲੀਬੀਆ ਜਾਂ ਸਾਊਦੀ ਅਰੇਬੀਆ ਦੇ ਵਿੱਚ ਭੇਜ ਦੇਣਾ ਜਿਹੜਾ ਉਹਦਾ ਮੁਲਕ ਵੀ ਨਹੀਂ ਆ, ਇਹ ਨਹੀਂ ਹੋ ਸਕਦਾ। ਤੇ ਦੂਜਾ ਉਹਨਾਂ ਨੇ ਕਿਹਾ ਵੀ ਜਿਹੜੇ ਇਹ ਕੱਚੇ ਲੋਕ ਨੇ ਇਹਨਾਂ ਨੂੰ ਫੇਅਰ ਚਾਂਸ ਦਿਓ, ਵੀ ਇਹਨਾਂ ਨੂੰ ਮੌਕਾ ਮਿਲਣਾ ਚਾਹੀਦਾ ਵੀ ਉਹ ਆਪਣਾ ਕਾਨੂੰਨੀ ਤੌਰ ਦੇ ਉੱਤੇ ਪੱਖ ਰੱਖ ਸਕਣ। ਇਹ ਬਹੁਤ ਮਹੱਤਵਪੂਰਨ ਗੱਲ ਆ। ਇਹ ਕੋਰਟ ਦਾ ਆਰਡਰ ਪਹਿਲਾਂ ਹੀ ਇਨ ਪਲੇਸ ਆ। ਬ੍ਰਾਇਨ ਈ ਮਰਫੀ ਜਿਹੜੇ ਜੱਜ ਨੇ, ਉਹਨਾਂ ਨੇ ਪਹਿਲਾਂ ਹੀ ਇਹ ਕਿਹਾ ਆ ਕਿ ਜਿਹੜੇ ਲੋਕ ਥਰਡ ਕੰਟਰੀ ਦੇ ਵਿੱਚ ਨਹੀਂ ਭੇਜੇ ਜਾ ਸਕਦੇ ਕਿਸੇ ਵੀ ਹਾਲਤ ਵਿੱਚ ਔਰ ਵਿਦਆਊਟ ਡਿਊ ਪ੍ਰੋਸੈਸ। ਜਿੱਦਾਂ ਇਹ ਆ ਕਿ ਉਹ ਕਿੱਥੇ ਜਾ ਰਹੇ ਆ, ਉਹਨਾਂ ਦੇ ਕੀ ਚਾਂਸਸ ਆ ਉੱਥੇ, ਇਹ ਮਤਲਬ ਕਿਉਂ ਅਨਸੇਫ ਕਿਉਂ ਆ, ਇਹ ਸਾਰਾ ਕੁਝ ਐਕਸਪਲੇਨ ਕਰਨਾ ਪਊਗਾ। ਦੂਜਾ ਇਹ ਆ ਕਿ ਜਿਹੜੇ ਇਮੀਗ੍ਰੈਂਟ ਏਸ਼ੀਆ ਤੋਂ ਨੇ, ਇਹ ਰਿਸਕ ਤੇ ਨੇ। ਵਕੀਲ ਇਹ ਕਹਿ ਰਹੇ ਆ ਕਿ ਅਮਰੀਕਾ ਪਲਾਨ ਕਰ ਰਿਹਾ ਕੁਝ ਇਮੀਗ੍ਰੈਂਟਸ ਜਿਹੜੇ ਵੀਅਤਨਾਮ ਤੋਂ ਨੇ ਜਾਂ ਲਾਓਸ ਤੋਂ ਨੇ ਜਾਂ ਫਿਲਪੀਨ ਤੋਂ ਨੇ। ਇਹ ਬੰਦੇ ਤੇ ਇੱਥੋਂ ਆ, ਇਸ ਮੁਲਕ ਤੋਂ ਅਮਰੀਕਾ ਆਏ ਆ, ਕੱਚੇ ਆ, ਉਹਨਾਂ ਦਾ ਜੋ ਵੀ ਹਿਸਾਬ ਹੈਗਾ ਉਹ ਵੱਖਰੀ ਗੱਲ ਆ। ਬੰਦਾ ਫਿਲਪੀਨ ਤੋਂ ਆਇਆ, ਲਾਓਸ ਤੋਂ ਆਇਆ ਤੇ ਵੀਅਤਨਾਮ ਤੋਂ ਆਇਆ। ਇਹ ਹੁਣ ਸਕੀਮ ਇਹ ਲਾ ਰਹੇ ਆ ਵੀ ਇਹਨਾਂ ਨੂੰ ਚੱਕ ਕੇ ਲੀਬੀਆ ਭੇਜ ਦਿੰਦੇ ਆ, ਭਾਵੇਂ ਕਿ ਉਹ ਲੀਬੀਆ ਦੇ ਸਿਟੀਜ਼ਨ ਨਹੀਂ ਆ। ਲੀਬੀਆ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਹੀ ਅਨਸੇਫ ਥਾਂ ਹੈ ਮਾਈਗ੍ਰੈਂਟਸ ਦੇ ਲਈ। ਲੀਬੀਆ ਜਾਣਿਆ ਜਾਂਦਾ ਇਸ ਗੱਲ ਦੇ ਲਈ ਕਿ ਇਹਨਾਂ ਦੀ ਮਾਈਗ੍ਰੈਂਟਸ ਜਿਹੜੇ ਨੇ ਉਹਨਾਂ ਦੇ ਲਈ ਬਹੁਤ ਪੂਅਰ ਟਰੀਟਮੈਂਟ ਹੁੰਦੀ ਹੈ। ਉੱਥੇ ਕਿੱਦਾਂ ਟੌਰਚਰ ਹੁੰਦਾ ਜਾਂ ਦੂਜੀਆਂ ਤੀਜੀਆਂ ਚੀਜ਼ਾਂ ਆ, ਉਹਦੀਆਂ ਰਿਪੋਰਟਸ ਆਪਣੇ ਕੋਲੇ ਅਕਸਰ ਆਉਂਦੀਆਂ ਆ, ਆਪਾਂ ਜਾਣਦੇ ਹਾਂ ਇਸ ਗੱਲ ਨੂੰ। ਤੇ ਉਹ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਵੀ ਉੱਥੇ ਅਬਿਊਜ਼ ਵੀ ਹੁੰਦਾ ਆ, ਨਾ ਕੋਈ ਲੀਗਲ ਹੈਲਪ ਦੀ ਐਕਸੈਸ ਆ ਉੱਥੇ। ਰਾਸ਼ਟਰਪਤੀ ਟਰੰਪ ਨੇ ਕਿਹਾ ਕਿ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ। ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਉਹ ਕਹਿੰਦੇ ਮੈਨੂੰ ਨਹੀਂ ਪਤਾ ਲੀਬੀਆ ਦੀਆਂ ਡੈਪੋਟੇਸ਼ਨ ਪਲਾਨਸ ਬਾਰੇ। ਤੇ ਰਿਪੋਰਟਰ ਨੂੰ ਉਹਨਾਂ ਨੇ ਕਿਹਾ ਵੀ ਇਸ ਸੰਬੰਧੀ ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ ਉਹਨਾਂ ਨਾਲ ਗੱਲਬਾਤ ਕੀਤੀ ਜਾਵੇ, ਜਾਂ ਸਿੱਧੇ ਸ਼ਬਦਾਂ 'ਚ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਪੁੱਛੋ ਜਾ ਕੇ।
ਸਟੀਫਨ ਮਿਲਰ ਜਿਹੜੇ ਉਹ ਕ੍ਰਿਟਿਸਾਈਜ਼ ਕਰ ਰਹੇ ਆ ਜੱਜ ਨੂੰ, ਟਰੰਪ ਦੇ ਐਡਵਾਈਜ਼ਰ ਨੇ ਸਟੀਫਨ ਮਿਲਰ, ਉਹਨਾਂ ਨੇ ਕਿਹਾ ਵੀ ਜੱਜ ਦਾ ਜਿਹੜਾ ਇਹ ਡਿਸੀਜਨ ਆ, ਇਹ ਜੁਡੀਸ਼ੀਅਲ ਕਾਉਪ ਉਹਨਾਂ ਨੇ ਸ਼ਬਦ ਵਰਤਿਆ ਇਹਦੇ ਲਈ, ਤੇ ਕਿ ਜਿਹੜਾ ਜੱਜ ਆ ਉਹ ਆਪਣੀ ਪਾਵਰ ਦੀ ਜ਼ਿਆਦਾ ਵਰਤੋਂ ਕਰ ਰਿਹਾ, ਮਤਲਬ ਆਪਣੀ ਜਿੰਨੀ ਉਹਨਾਂ ਦੇ ਕੋਲੇ ਅਧਿਕਾਰ ਨੇ ਉਹ ਤੋਂ ਅੱਗੇ ਜਾ ਕੇ ਫੈਸਲੇ ਦੇ ਰਿਹਾ, ਓਵਰਸਟੈਪਿੰਗ ਪਾਵਰ। ਸੋ ਜਿਹੜੀਆਂ ਅਮਰੀਕਾ ਨੇ ਪਿਛਲੇ ਸਮੇਂ ਦੇ ਵਿੱਚ ਮਿਲਟਰੀ ਵਰਤੀ ਆ ਲੋਕਾਂ ਨੂੰ ਡਿਪੋਰਟ ਕਰਨ ਦੇ ਵਿੱਚ, ਕੁਝ ਕੇਸਸ ਦੇ ਵਿੱਚ ਮਿਲਟਰੀ ਨੇ ਹੈਲਪ ਕੀਤੀ ਆ ਡੈਪੂਟੇਸ਼ਨ ਦੇ ਵਿੱਚ, ਬਿਨਾਂ ਜਿਹੜੇ ਕੋਰਟ ਰੂਲ ਆ ਉਹਨਾਂ ਨੂੰ ਫੋਲੋ ਕੀਤਿਆਂ, ਕਿ ਮਤਲਬ ਕਿ ਇਹ ਜਿਹੜੇ ਨੇ DHS ਦੇ ਹੁਕਮਾਂ ਦੇ ਅੰਡਰ ਕੰਮ ਕਰ ਰਹੇ ਆ। ਜੱਜ ਨੇ ਕਿਹਾ ਕਿ DHS ਜਿਹੜਾ ਆ ਇਸ ਤਰੀਕੇ ਨਾਲ ਨਹੀਂ ਕਰ ਸਕਦੀ। ਜੱਜ ਨੇ ਗੱਲ ਕਲੀਅਰ ਕੀਤੀ ਹੈ ਕਿ ਸਰਕਾਰ ਆਪਣੀ ਕਾਨੂੰਨੀ ਫਰਜ਼ਾਂ ਤੋਂ ਪਰੇ ਨਹੀਂ ਹਟ ਸਕਦੇ ਤੇ ਮਿਲਟਰੀ ਨੂੰ ਇਹ ਡੈਪੂਟੇਸ਼ਨ ਦਾ ਮਾਮਲਾ ਦੇ ਕੇ ਵੀ ਜਿਹੜੇ ਬੰਦੇ ਨੂੰ ਵੀ ਡਿਪੋਰਟ ਕਰਨਾ ਉਹਦੇ ਵਿੱਚ ਪੂਰਾ ਲੀਗਲ ਪ੍ਰੋਸੈਸ ਫੋਲੋ ਕੀਤਾ ਜਾਣਾ ਚਾਹੀਦਾ। ਲੀਬੀਆ ਨੇ ਡਿਪੋਰਟੀਜ਼ ਨੂੰ ਰਿਜੈਕਟ ਵੀ ਕੀਤਾ। ਲੀਬੀਆ ਤੇ ਜਿਹੜੀ ਹੈਗੀ ਆ, ਇਹਨਾਂ ਨੇ ਕਿਹਾ ਕਿ ਉਹ ਐਕਸੈਪਟ ਨਹੀਂ ਕਰਨਗੇ ਜੇ ਕਿਸੇ ਬੰਦੇ ਨੂੰ ਭੇਜਿਆ ਜਾਂਦਾ ਅਮਰੀਕਾ ਤੋਂ ਇੱਥੇ। ਤੇ ਇਹ ਮਾਮਲਾ ਇੱਕ ਵਾਰੀ ਹੋਰ ਚਰਚਾ ਦੇ ਵਿੱਚ ਆ। ਲੀਬੀਆ ਖਤਰਨਾਕ ਬਹੁਤ ਆ। ਅਮਰੀਕਾ ਦੀ ਸਟੇਟ ਡਿਪਾਰਟਮੈਂਟ ਨੇ ਚੇਤਾਵਨੀ ਦਿੱਤੀ ਆ, US state department ਨੇ, ਕਿ ਅਮਰੀਕਨ ਜਿਹੜੇ ਆ ਉਹ ਲੀਬੀਆ ਨੂੰ ਟਰੈਵਲ ਨਾ ਕਰਨ। ਪਹਿਲੇ ਵਾਰਨਿੰਗ ਦਿੱਤੀ ਜਾ ਚੁੱਕੀ ਹੈ ਕਿਉਂਕਿ ਇਹ ਲੜਾਈ ਜਾਂ ਅੱਤਵਾਦ ਦੇ ਕਰਕੇ ਤੇ ਕਿਡਨੈਪਿੰਗ ਹੁੰਦੀ ਆ ਉੱਥੇ, ਜਾਂ ਹਿਊਮਨ ਰਾਈਟ ਜਿਹੜੇ ਗਰੁੱਪ ਨੇ ਉਹ ਕਹਿੰਦੇ ਆ ਕਿ ਜਿਹੜੇ ਮਾਈਗ੍ਰੈਂਟਸ ਨੇ ਉਹਨਾਂ ਨੂੰ ਬਹੁਤ ਮਾੜੀਆਂ ਹਾਲਤਾਂ ਦਾ ਉੱਥੇ ਸਾਹਮਣਾ ਕਰਨਾ ਪੈਂਦਾ। ਸੋ ਇਸ ਮਾਮਲੇ ਦੇ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਕਿ ਕਾਨੂੰਨੀ ਜਿਹੜੀ ਲੜਾਈ ਆ ਉਹ ਲੜੀ ਜਾਣੀ ਚਾਹੀਦੀ। ਕਾਨੂੰਨ ਹੁਣ ਕਾਨੂੰਨ ਦੀ ਇੰਟਰਪ੍ਰੀਟੇਸ਼ਨ ਆ, ਜਿੱਦਾਂ ਕਨਸਟੀਟਿਊਸ਼ਨ ਇੱਕ ਆ, ਸੰਵਿਧਾਨ ਇੱਕ ਆ, ਪਰ ਉਹਦੀ ਇੰਟਰਪ੍ਰੀਟੇਸ਼ਨ ਜਦੋਂ ਕੀਤੀ ਜਾਂਦੀ ਆ, ਜਾਂ ਜਿਹਦਾ ਫਰੀਡਮ ਆਫ ਸਪੀਚ ਆ, ਉਹ ਬਾਈਡਨ ਦੇ ਸਮੇਂ ਦੇ ਵਿੱਚ ਫਰੀਡਮ ਆਫ ਸਪੀਚ ਦਾ ਹੋਰ ਅਰਥ ਸੀ, ਟਰੰਪ ਦੇ ਸਮੇਂ ਵਿੱਚ ਫਰੀਡਮ ਆਫ ਸਪੀਚ ਦਾ ਹੋਰ ਅਰਥ ਆ। ਐਸੇ ਤਰੀਕੇ ਦੇ ਨਾਲ ਜਿਹੜੀ ਕੋਰਟ ਆ ਜਾਂ ਜੁਡੀਸ਼ੀਅਲ ਸਿਸਟਮ ਆ, ਉਹਦੇ ਇਹਨਾਂ ਦੇ ਨਾਲ ਜਿਹੜੇ ਕਹਿ ਲਓ ਕਿ ਹੁੰਦੇ ਆ, ਫਰਕ ਪੈਂਦੇ ਰਹਿੰਦੇ ਆ। ਪਿਛਲੇ ਸਮੇਂ ਦੇ ਵਿੱਚ ਵੀ ਜਿੱਦਣ ਉਹਨੇ ਪੱਤਰਕਾਰ ਨੇ ਪੁੱਛਿਆ ਸੀ ਰਾਸ਼ਟਰਪਤੀ ਟਰੰਪ ਨੂੰ ਕਿ ਤੁਸੀਂ ਕਨਸਟੀਟਿਊਸ਼ਨ ਨੂੰ ਮੰਨਦੇ ਆ, ਤੇ ਉਹਨਾਂ ਨੇ ਕਿਹਾ ਸੀ I don't know, ਪਰ ਅੱਗੇ ਉਹਨਾਂ ਨੇ ਕਿਹਾ ਸੀ ਵੀ ਲੋਕਾਂ ਨੇ ਮੈਨੂੰ ਇਸ ਕੰਮ ਲਈ ਚੁਣਿਆ ਹੈ ਤੇ ਮੈਂ ਉਹ ਕੰਮ ਕਰਨਾ ਹੈ ਜਿਹੜਾ ਇਹ ਕਾਨੂੰਨੀ ਪੱਖ ਹੈ ਵਕੀਲ ਦੇਖਣਗੇ ਵੀ ਕੀ ਕਰਨਾ, ਜਾਂ ਵਕੀਲ ਜਾਂ ਸੁਪਰੀਮ ਕੋਰਟ ਜੋ ਕੁਝ ਕਰਦੀ ਆ। ਬਈ ਇਸ ਤਰੀਕੇ ਦੇ ਨਾਲ ਇਹ ਇੱਕ ਵਾਰੀ ਫੇਰ ਹੁਣ ਮਾਨਯੋਗ ਜੱਜ ਨੇ ਇਹਨਾਂ ਦੇ ਖਿਲਾਫ ਫੈਸਲਾ ਦਿੱਤਾ।
ਅਗਲੀ ਗੱਲਬਾਤ, ਤਿੰਨ ਆਫੀਸਰਸ ਨੂੰ ਜਿਹੜਾ ਦੋਸ਼ੀ ਮਤਲਬ ਕਰਾਰ ਨਹੀਂ ਦਿੱਤਾ ਗਿਆ। ਇੱਕ ਮਾਮਲਾ ਚਰਚਾ ਦੇ ਵਿੱਚ ਆਇਆ ਸੀ ਮੈਮਫਿਸ ਪੁਲਿਸ ਦਾ, ਸ਼ਾਇਦ ਤੁਹਾਨੂੰ ਯਾਦ ਹੋਵੇ। ਮੈਮਫਿਸ ਪੁਲਿਸ ਆਫੀਸਰ, ਉਹਨਾਂ ਨੂੰ ਦੋਸ਼ੀ ਨਹੀਂ ਕਰਾਰ ਦਿੱਤਾ ਗਿਆ। ਸੈਕੰਡ ਡਿਗਰੀ ਮਰਡਰ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਵੀ ਇਹਨਾਂ ਦਾ ਕਸੂਰ ਨਹੀਂ ਸੀ, ਜਿਹੜੀ ਟਾਇਰ ਨਿਕਲਸ ਦੀ ਮੌਤ ਦਾ ਮਾਮਲਾ ਸੀ। ਟਾਇਰ ਨਿਕਲਸ ਇੱਕ 29 ਸਾਲਾਂ ਦਾ ਵਿਅਕਤੀ ਸੀਗਾ, ਜਿਹਨੂੰ ਪੁਲਿਸ ਨੇ ਜਨਵਰੀ 2023 ਦੇ ਵਿੱਚ ਜਿਹੜਾ ਪੁੱਲ ਓਵਰ ਕੀਤਾ ਸੀ। ਉਹਦੇ ਤੋਂ ਬਾਅਦ ਸੀਨ ਤੋਂ ਦੌੜ ਗਿਆ, ਪੁਲਿਸ ਨੇ ਫੜ ਲਿਆ, ਫੜ ਕੇ ਕੁੱਟਿਆ, ਕੁੱਟਿਆ ਬਹੁਤ ਬੁਰੀ ਤਰ੍ਹਾਂ। ਉਹਦੇ ਤੋਂ ਬਾਅਦ 3 ਦਿਨ ਬਾਅਦ ਉਹਦੀ ਹਸਪਤਾਲ ਦੇ ਵਿੱਚ ਮੌਤ ਹੋ ਗਈ। ਜਦੋਂ ਪੁਲਿਸ ਇਹਨੂੰ, ਟਾਇਰ ਨਿਕਲਸ ਨੂੰ ਕੁੱਟ ਰਹੀ ਸੀ, ਉਸ ਵੇਲੇ ਜਿਹੜੇ ਬਾਡੀ ਕੈਮਰਾ ਸੀ ਪੁਲਿਸ ਦੇ ਲੱਗੇ ਜਾਂ ਸਟਰੀਟ ਕੈਮਰਾ ਦੀ ਫੁਟੇਜ ਸੀਗੀ, ਉਹਦੇ ਵਿੱਚ ਸਾਫ਼ ਤੌਰ ਤੇ ਦਿਸਦਾ ਕਿ ਅਫਸਰ ਉਹਨੂੰ ਮੁੱਕੇ ਮਾਰ ਰਹੇ ਆ, ਕਿੱਕਾਂ ਮਾਰ ਰਹੇ ਆ ਤੇ ਨਿਕਲਸ ਨੂੰ ਬੈਟਨ ਦੇ ਨਾਲ ਵੀ ਕੁੱਟ ਰਹੇ ਆ, ਜਦੋਂ ਕਿ ਉਹਨੂੰ ਰਿਸਟ੍ਰੇਨ ਕੀਤਾ ਜਾ ਰਿਹਾ ਸੀ। ਹੁਣ ਉਹ ਤੋਂ ਬਾਅਦ ਆਟੋਪਸੀ ਹੋਈ, ਉਹਦਾ ਪੋਸਟਮਾਰਟਮ ਹੋਇਆ ਮਰਨ ਤੋਂ ਬਾਅਦ, ਉਹਦਾ ਜਿਹੜਾ ਮੈਡੀਕਲ ਰੈਕੋਰਡ ਸੀ ਉਹ ਦੱਸਦਾ ਸੀ ਨਿਕਲਸ ਦੀ ਮੌਤ ਹੋਈ ਆ ਕਿਉਂਕਿ ਉਹਨੂੰ ਉਹਦੇ ਸਿਰ ਦੇ ਵਿੱਚ ਕੁੱਟਣ ਕਰਕੇ ਅੰਦਰ ਸੱਟਾਂ ਲੱਗ ਗਈਆਂ ਸੀ। ਪ੍ਰੋਸੀਕਿਊਟਰ ਹੁਣ ਕਹਿੰਦੇ ਆ ਕਿ ਆਫੀਸਰਸ ਨੇ ਬਹੁਤ ਜ਼ਿਆਦਾ ਫੋਰਸ ਯੂਜ਼ ਕੀਤੀ। ਆਰਗੂ ਇਹ ਸੀ ਕਿ ਆਫੀਸਰਸ ਨੂੰ ਉਹਦੀ ਨਿਕਲਸ ਦੀ, ਟਾਇਰ ਨਿਕਲਸ ਦੀ ਹੈਲਪ ਕਰਨੀ ਚਾਹੀਦੀ ਸੀ ਬਜਾਏ ਇਹਦੇ ਕਿ ਉਹਨੂੰ ਕੁੱਟਦੇ, ਤੇ ਉਹਨਾਂ ਨੇ ਜਿਹੜੀ ਇੱਕ ਪੁਲਿਸ ਦੀ ਡਿਊਟੀ ਟੂ ਪ੍ਰੋਟੈਕਟ ਆ, ਉਹਨਾਂ ਨੇ ਲੋਕਾਂ ਨੂੰ ਬਚਾਉਣਾ ਹੁੰਦਾ, ਉਹਨਾਂ ਨੇ ਆਪਣੇ ਉਸ ਫਰਜ਼ ਦੀ ਪਾਲਣਾ ਨਹੀਂ ਕੀਤੀ। ਦੂਜੇ ਜਿਹੜੇ ਆਫੀਸਰ ਦੇ ਵਕੀਲ ਸੀਗੇ, ਉਹ ਕਹਿੰਦੇ ਕਿ ਨਿਕਲਸ ਨੇ ਜਦੋਂ ਉਹਨੂੰ ਗ੍ਰਿਫਤਾਰ ਕਰ ਲਿਆ ਸੀ, ਟਾਇਰ ਨਿਕਲਸ ਨੂੰ, ਜਨਵਰੀ 2023 ਦੇ ਵਿੱਚ, ਉਹਨੂੰ ਕਹਿੰਦੇ ਉਹਨੇ ਰੈਜ਼ਿਸਟ ਕੀਤਾ, ਉਹ ਫੜ ਹੀ ਨਹੀਂ ਸੀ ਹੋਣਾ ਤੇ ਉਹ ਇਸ ਪੋਜੀਸ਼ਨ ਆ ਗਈ ਸੀ ਕਿ ਉਹ ਖਤਰਾ ਬਣ ਸਕਦਾ ਸੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਇੱਕ ਅਫਸਰ ਦਾ ਨਾਮ ਵੀ ਲਿਆ ਕਿ ਜਿਹੜਾ ਸਭ ਤੋਂ ਜ਼ਿਆਦਾ ਵਾਇਲੈਂਟ ਸੀ। ਕੁਝ ਐਵੀਡੈਂਸ ਜਿਹੜੇ ਆ ਉਸ ਸਮੇਂ ਨਹੀਂ ਪਤਾ ਸੀ। ਡਿਫੈਂਸ ਨੇ ਕੁਝ ਚੀਜ਼ਾਂ ਦਿਖਾਈਆਂ ਆ ਜਿਹੜੀਆਂ ਨਿਕਲਸ ਦੀ ਕਾਰ ਦੇ ਵਿੱਚ ਮਿਲੀ, ਜਿਹਦਾ ਡਰੱਗ ਮਿਲੀ ਉਹਦੇ ਕਾਰ ਚੋਂ, ਚੋਰੀ ਦੇ ਕਾਰਡ ਮਿਲੇ ਉਹਦੇ ਕਾਰ ਦੇ ਵਿੱਚੋਂ। ਪਰ ਪ੍ਰੋਸੀਕਿਊਟਰ ਤੇ ਜਿਹੜੇ ਇਹ ਪੁਲਿਸ ਨੂੰ ਇਹਦਾ ਦੂਜੇ ਤਰੀਕੇ ਨਾਲ ਪਤਾ ਸੀ, ਉਹ ਕਹਿੰਦੇ ਸਾਨੂੰ ਅਰੈਸਟ ਵੇਲੇ ਇਹ ਚੀਜ਼ ਨਹੀਂ ਪਤਾ ਸੀ। ਸੋ ਇਹਦਾ ਮਤਲਬ ਆ ਕਿ ਜੇ ਭਾਵੇਂ ਬਾਅਦ ਦੇ ਵਿੱਚ ਡਰੱਗ ਜਾਂ ਚੋਰੀ ਦੇ ਕਾਰਡ ਉਹਦੀ ਕਾਰ ਦੇ ਵਿੱਚੋਂ ਮਿਲੇ, ਪਰ ਜਦੋਂ ਪੁਲਿਸ ਕੁੱਟ ਰਹੀ ਉਦੋਂ ਥੋੜ੍ਹਾ ਪਤਾ ਉਹਨਾਂ ਨੂੰ ਕਿ ਇਹਦੇ ਵਿੱਚ ਡਰੱਗ ਤੇ ਇਹ, ਇਸ ਕਰਕੇ ਉਹ ਚੀਜ਼ ਜਸਟੀਫਾਈ ਨਹੀਂ ਹੁੰਦੀ। ਇੱਥੇ ਇਹ ਵੀ ਗੱਲ ਜਿਹੜੀ ਦੱਸਣ ਵਾਲੀ ਹੈ ਕਿ ਇਸੇ ਮਾਮਲੇ ਦੇ ਵਿੱਚ ਦੋ ਜਿਹੜੇ ਆਫੀਸਰ ਆ, ਉਹਨਾਂ ਨੇ ਦੋਸ਼ੀ ਕਰਾਰ ਦਿੱਤਾ ਗਿਆ ਡਿਫਰੈਂਟ ਕੋਰਟਸ ਨੇ। ਜਿਹੜੇ ਇਹ ਇਸ ਮਾਮਲੇ ਦੇ ਵਿੱਚ ਪਰਿਵਾਰ ਨੇ, ਜਿਹੜਾ ਨਿਕਲਸ ਦੀ ਫੈਮਿਲੀ ਸੀਗੀ, ਉਹਨਾਂ ਨੇ ਜਦੋਂ ਵੀਡੀਓ ਦੇਖੀ ਸੀ, ਫਿਰ ਮੀਡੀਆ ਕਾਨਫਰੰਸਿਸ ਕੀਤੀਆਂ ਸੀ ਤੇ ਉਹ ਮੈਮਫਿਸ ਨੂੰ, ਸਿਟੀ ਨੂੰ ਜਿਹੜਾ ਸੂ ਕੀਤਾ ਉਹਨਾਂ ਨੇ 550 ਮਿਲੀਅਨ ਦੇ ਵਿੱਚ। ਸਿਵਲ ਕੇਸ ਜਿਹੜਾ ਅਗਲੇ ਸਾਲ ਚੱਲੂਗਾ। ਜਦੋਂ ਨਿਕਲਸ ਦੀ ਡੈਥ ਹੋਈ ਸੀ, ਇਹਦੀ ਮੌਤ ਤੋਂ ਬਾਅਦ ਇਹਦੇ ਮਾਪਿਆਂ ਨੇ ਬਹੁਤ ਵੱਡੀ ਐਡਵੋਕੇਸੀ ਕੀਤੀ ਸੀ ਪੁਲਿਸ ਰਿਫਾਰਮ ਦੀ, ਬਈ ਚੇਂਜ ਹੋਣਾ ਚਾਹੀਦਾ ਕੁਛ ਨਾ ਕੁਛ। ਇੱਦਾਂ ਦੀਆਂ ਮੌਤਾਂ ਜਿਹੜੀਆਂ, ਉਹ ਕਹਿੰਦੇ ਸੀ ਸਾਡੇ ਮੁੰਡੇ ਦੀ ਜਿੱਦਾਂ ਮੌਤ ਹੋਈ ਆ, ਅਮਰੀਕਾ ਦੇ ਵਿੱਚ ਇਹ ਪੁਲਿਸਿੰਗ ਸਿਸਟਮ ਚੇਂਜ ਹੋਣਾ ਚਾਹੀਦਾ, ਇਹਦੇ 'ਚ ਵੱਡੀਆਂ ਤਬਦੀਲੀਆਂ ਦੀ ਲੋੜ ਆ। ਤਾਂ ਇਹ ਕਈ ਵਾਰੀ ਇਹ ਗੱਲਬਾਤ ਪਹਿਲਾਂ ਵੀ ਚੱਲ ਚੁੱਕੀ ਆ, ਪਰ ਜਿਹੜਾ ਇਹ ਟਾਇਰ ਨਿਕਲਸ ਸੀ, ਇਹਦਾ ਮਾਮਲਾ ਉਸ ਵੇਲੇ ਬਹੁਤ ਚਰਚਾ ਦੇ ਵਿੱਚ ਆਇਆ ਸੀ। ਅਗਲੀ ਗੱਲਬਾਤ, ਸਟੂਡੈਂਟ ਜਿਹੜੇ ਧਰਨੇ ਮੁਜ਼ਾਹਰੇ ਕਰ ਰਹੇ ਯੂਨੀਵਰਸਿਟੀਆਂ ਦੇ ਵਿੱਚ, ਪ੍ਰੋ ਪੈਲਸਟੀਨੀਅਨ ਡੈਮੋਨਸਟ੍ਰੇਸ਼ਨ ਹੋ ਰਹੇ ਨੇ। ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਹੋਇਆ, ਉੱਥੇ ਦੀ ਜਿਹੜੀ ਬਟਲਰ ਲਾਇਬ੍ਰੇਰੀ ਆ, ਉੱਥੇ ਦੱਸਿਆ ਜਾ ਰਿਹਾ ਕਿ ਪ੍ਰਦਰਸ਼ਨ ਹੋਏ ਆ। ਪੁਲਿਸ ਨੇ ਲਗਭਗ 80 ਜਣਿਆਂ ਨੂੰ, ਮਾਫੀ ਚਾਹੁੰਦੇ ਆ, 80 ਜਿਹੜੇ ਲੋਕ ਸੀਗੇ, 80 ਜਣੇ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਨਿਊਯਾਰਕ ਪੁਲਿਸ ਡਿਪਾਰਟਮੈਂਟ ਨੂੰ ਸੱਦਿਆ ਗਿਆ ਉੱਥੇ ਯੂਨੀਵਰਸਿਟੀ ਦੇ ਵਿੱਚ, 80 ਲੋਕਾਂ ਨੂੰ ਗ੍ਰਿਫਤਾਰ ਕੀਤਾ, ਜਦੋਂ ਇਹ ਪ੍ਰੋਟੈਸਟ ਜਿਹੜਾ ਕੈਂਪਸ ਦੇ ਵਿੱਚ ਜੋ ਕੁਝ ਚੱਲ ਰਿਹਾ ਸੀ, ਉਹਨਾਂ ਸਾਰਿਆਂ ਨੂੰ ਡਿਸਟਰਬ ਕਰ ਰਿਹਾ ਸੀ। ਇੱਥੇ ਜਿਹੜਾ ਫਿਜ਼ੀਕਲ, ਮਤਲਬ ਹੱਥੋਂ ਪਾਈ ਵੀ ਹੋਏ ਆ। ਇੱਥੇ ਜਿਹੜੇ ਕੈਂਪਸ ਦੀ ਸਿਕਿਉਰਿਟੀ ਆ, ਉਹ ਜਿਹੜੇ ਸਟੂਡੈਂਟ ਸੀਗੇ ਉੱਥੇ ਲਾਇਬ੍ਰੇਰੀ ਦੇ ਅੰਦਰ ਵੀ ਤੇ ਲਾਇਬ੍ਰੇਰੀ ਦੇ ਬਾਹਰ ਵੀ, ਜਿਹੜੇ ਇਹ ਪ੍ਰਦਰਸ਼ਨ ਕਰ ਰਹੇ ਆ, ਫਲਸਤੀਨ ਦੀ ਸਪੋਰਟ ਕਰ ਰਹੇ ਆ, ਤੇ ਜਿਹੜਾ ਸਟੂਡੈਂਟ ਡਿਟੇਨ ਕੀਤਾ ਗਿਆ ਆਪਣਾ ਮਹਿਮੂਦ ਖਾਲਿਲ, ਉਹਦੀ ਸਪੋਰਟ ਕਰ ਰਹੇ ਆ। ਪ੍ਰੋਟੈਸਟ ਦੱਸ ਰਿਹਾ ਕਿ ਸਾਡੀ ਫਲਸਤੀਨੀਅਨ ਦੇ ਲਈ ਸਪੋਰਟ ਆ ਤੇ ਮੁਹੰਮਦ ਖਾਲਿਦ ਜਿਹੜਾ ਕੋਲੰਬੀਆ ਦਾ ਸਟੂਡੈਂਟ ਆ, ਜਿਹਨੂੰ ਡਿਟੇਨ ਕੀਤਾ ਅਮਰੀਕਾ ਦੇ ਇਮੀਗ੍ਰੇਸ਼ਨ ਡਿਪਾਰਟਮੈਂਟ ਨੇ, ਉਹਦੇ ਐਕਟਿਵਿਜ਼ਮ ਕਰਕੇ ਉਹਦੇ ਉੱਤੇ ਇਹ ਸਵਾਲ ਚੱਕ ਰਹੇ ਆ। ਯੂਨੀਵਰਸਿਟੀ ਨੇ ਕੰਡੈਮ ਕੀਤਾ ਇਸ ਪ੍ਰੋਟੈਸਟ ਨੂੰ। ਐਕਟਿੰਗ ਪ੍ਰੈਜ਼ੀਡੈਂਟ ਨੇ ਇੱਥੇ ਦੇ ਕਲੇਅਰ ਸ਼ਿਪਮੈਨ, ਉਹ ਕਹਿੰਦੇ ਵੀ ਪ੍ਰੋਟੈਸਟ ਜਿਹੜਾ ਆ, ਇਹਨਾਂ ਨੇ ਸਕੂਲ ਦੀਆਂ ਪਾਲਿਸੀ, ਜਿਹੜੇ ਸਕੂਲ ਦੇ ਨਿਯਮ ਨੇ, ਉਹਨਾਂ ਨੂੰ ਉਲੰਘਣਾ ਕੀਤੀ ਆ ਤੇ ਜਿਹੜੇ ਨਿਆਣੇ ਪੇਪਰ ਦੇਣ ਜਾਂਦੇ ਸੀ, ਸਟੂਡੈਂਟ ਪੇਪਰ ਦੇਣ ਜਾ ਰਹੇ ਸੀ, ਉਹਨਾਂ ਨੂੰ ਵੀ ਇਹਨਾਂ ਨੇ ਰੋਕਿਆ ਜਾਂ ਉਹਨਾਂ ਦੇ ਵਿੱਚ ਵਿਘਨ ਪਾਇਆ ਇਸ ਕੰਮ ਦੇ ਵਿੱਚ। ਦੋ ਸਿਕਿਉਰਿਟੀ ਵਰਕਰ ਜਿਹੜੇ ਸੀਗੇ, ਲੋਕਾਂ ਨੂੰ ਰੋਕ ਰਹੇ ਸੀ ਉੱਥੇ ਸਟੂਡੈਂਟਸ ਨੂੰ ਪ੍ਰੋਟੈਸਟ ਕਰਨ ਤੋਂ, ਉਹਨਾਂ ਦੇ ਤੇ ਕੁਛ ਜਿਹੜੇ ਪ੍ਰੋਟੈਸਟਰਸ ਨੇ, ਉਹਨਾਂ ਦੇ ਪਤਾ ਲੱਗਿਆ ਵੀ ਇਹਦੇ ਸੱਟਾਂ ਵੀ ਲੱਗੀਆਂ, ਇਹ ਇੰਨੀ ਹੱਥੋਂ ਪਾਈ ਉਹਨਾਂ ਦੀ ਹੋਈ ਹੈ। ਕੋਲੰਬੀਆ ਦੀ ਲਾਇਬ੍ਰੇਰੀ ਇਹਨਾਂ ਨੇ ਬੰਦ ਕਰ ਦਿੱਤੀ ਹੈ। ਕੈਂਪਸ ਨੇ ਅਲਰਟ ਕਰ ਦਿੱਤਾ ਸਟੂਡੈਂਟਸ ਨੂੰ ਕਿ ਉਹ ਲਾਇਬ੍ਰੇਰੀ ਏਰੀਆ ਤੋਂ ਪਰੇ ਰਵੇ। ਇਹਨੂੰ ਲੋਕਡਾਊਨ ਕਰ ਦਿੱਤਾ ਗਿਆ ਇਸ ਪ੍ਰੋਟੈਸਟ ਤੋਂ ਬਾਅਦ। ਹੁਣ ਜਿਹੜੇ ਅਧਿਕਾਰੀ ਨੇ, ਉਹ ਸਟੂਡੈਂਟ ਵੀਜ਼ੇ ਰਿਵਿਊ ਕਰ ਰਹੇ ਆ। US Secretary of State Marco Rubio ਇਹ ਕਹਿ ਰਹੇ ਆ ਕਿ ਜਿਹੜੇ ਵੀਜ਼ਾ ਸਟੇਟਸ ਨੇ, ਜਿਨ੍ਹਾਂ ਇੰਟਰਨੈਸ਼ਨਲ ਸਟੂਡੈਂਟਸ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਨੂੰ ਰਿਵਿਊ ਕੀਤਾ ਜਾ ਰਿਹਾ। ਮਤਲਬ ਇਹ ਆ ਵੀ ਇਹ ਰੱਖਣੇ ਆ ਜਾਂ ਨਹੀਂ ਰੱਖਣੇ ਆ। ਸੋ ਇਹ ਪ੍ਰੋਟੈਸਟ ਦਾ ਸਿੱਧਾ ਸੰਬੰਧ ਗਾਜ਼ਾ ਦੇ ਵਿੱਚ ਜਿਹੜਾ ਕਨਫਲਿਕਟ ਆ, ਉਹਦੇ ਨਾਲ ਜੋੜਿਆ ਜਾ ਰਿਹਾ। ਡੈਮੋਨਸਟ੍ਰੇਸ਼ਨ ਜਿਹੜੇ ਲਗਾਤਾਰ ਆਪੋਜੀਸ਼ਨ ਹੋ ਰਹੀ ਆ, ਇਜ਼ਰਾਈਲ ਨੇ ਜੋ ਗਾਜ਼ਾ ਦੇ ਵਿੱਚ ਕੀਤਾ, ਖਾਸ ਕਰ 2023 ਦੇ ਹਮਾਸ ਅਟੈਕ ਤੋਂ ਬਾਅਦ। ਕੋਲੰਬੀਆ ਯੂਨੀਵਰਸਿਟੀ ਦੇ ਉੱਤੇ ਫੈਡਰਲ ਪ੍ਰੈਸ਼ਰ ਆ। ਆਪਾਂ ਲਗਭਗ ਰੋਜ਼ ਹੀ ਇਹ ਗੱਲਬਾਤ ਸਾਂਝੀ ਕਰਦੇ ਹਾਂ। ਟਰੰਪ ਐਡਮਿਨਿਸਟ੍ਰੇਸ਼ਨ ਨੇ ਕੋਲੰਬੀਆ ਨੂੰ ਵਾਰਨ ਕੀਤਾ ਕਿ ਤੁਸੀਂ ਇਹਨਾਂ ਪ੍ਰੋਟੈਸਟ ਨੂੰ ਕੰਟਰੋਲ ਕਰੋ, ਨਹੀਂ ਤੇ ਤੁਹਾਡੀ ਫੈਡਰਲ ਫੰਡਿੰਗ ਬੰਦ ਕਰ ਦਾਂਗੇ। ਕੋਲੰਬੀਆ ਯੂਨੀਵਰਸਿਟੀ ਦੀ ਫੈਡਰਲ ਫੰਡਿੰਗ ਬੰਦ ਕਰਨ ਦੀ ਗੱਲ ਆਈ ਆ। ਇਹ ਯੂਨੀਵਰਸਿਟੀਆਂ ਜਿਹੜੀਆਂ ਟੌਪ ਦੀਆਂ ਨੇ, ਇਕੱਠੀਆਂ ਹੋ ਕੇ ਜਿਹੜੇ ਫੈਡਰਲ ਸਰਕਾਰ ਦੇ ਪਿੱਛੇ ਪਈਆਂ ਜਾਂ ਉਹਨੂੰ ਸੂ ਕਰ ਰਹੀਆਂ ਕਿ ਤੁਸੀਂ ਸਾਡੀ ਫੰਡਿੰਗ ਬੰਦ ਨਹੀਂ ਕਰ ਰਹੇ, ਮਤਲਬ ਨਹੀਂ ਕਰ ਸਕਦੇ ਤੇ ਅਸੀਂ ਇਸ ਮਾਮਲੇ ਦੇ ਵਿੱਚ ਤੁਹਾਡੇ ਤੇ ਕੇਸ ਕਰ ਰਹੇ ਹਾਂ। ਅਗਲੀ ਗੱਲਬਾਤ, ਇੱਕ ਖਬਰ, ਕੁਦਰਤੀ ਵਰਤਾਰੇ ਬਹੁਤ ਵਾਪਰ ਰਹੇ ਨੇ। ਕਈ ਵਾਰੀ ਹੁੰਦਾ ਕਿ ਪ੍ਰਦੂਸ਼ਣ ਫੈਲ ਗਿਆ, ਕੁਛ ਹੋ ਗਿਆ, ਕਦੇ ਹੜ੍ਹ ਆ ਗਏ, ਤੂਫਾਨ ਆ ਗਏ, ਨਿੱਤ ਨਵੀਆਂ ਖਬਰਾਂ ਆਉਂਦੀਆਂ। ਦੋ ਧਿਰਾਂ ਨੇ ਇਸ ਮਾਮਲੇ ਦੇ ਵਿੱਚ। ਇੱਕ ਧਿਰ ਤਾਂ ਕਹਿੰਦੀ ਵੀ ਇਹ ਸਾਰੀਆਂ ਗੱਲਾਂ ਬਾਤਾਂ ਲੋਕਾਂ ਨੂੰ ਡਰਾਉਣ ਲਈ ਕੀਤੀਆਂ ਜਾਂਦੀਆਂ, ਐਡੀ ਕੋਈ ਪਰਲੋ ਨਹੀਂ ਆ ਸਕਦੀ। ਦੂਜੀ ਧਿਰ ਕਹਿੰਦੀ ਵੀ ਗੱਲਬਾਤ ਸੱਚਮੁੱਚ ਚਿੰਤਾ ਵਾਲੀ ਆ, ਇਸ ਕਰਕੇ ਇਹਦੇ ਲਈ ਸਾਨੂੰ ਸੰਜੀਦਗੀ ਦੇ ਨਾਲ ਕੁਛ ਨਾ ਕੁਛ ਸੋਚਣਾ ਚਾਹੀਦਾ। America ਦੇ 28 ਵੱਡੇ ਸ਼ਹਿਰ ਆ ਜਿਨ੍ਹਾਂ ਬਾਰੇ ਵਿਗਿਆਨੀਆਂ ਨੇ ਰਿਪੋਰਟ ਦਿੱਤੀ ਆ ਵੀ ਇਹਨਾਂ ਦੇ ਥੱਲੇ ਧਰਤੀ ਥੱਲੇ ਨੂੰ ਧੱਸ ਰਹੀ ਆ। ਜਿੱਦਾਂ ਮੈਟਰਸ ਨੂੰ ਡੀਫਲੇਟ ਕਰੀਦਾ ਨਾ ਆਪਾਂ, ਗੱਦਾ ਹੁੰਦਾ, ਉਹ 'ਚ ਹਵਾ ਭਰ ਲਈਦੀ ਤੇ ਜਦੋਂ ਹਵਾ ਕੱਢ ਦਈਏ ਜਿੱਦਾਂ, ਉਹ ਫਿਰ ਇੱਕਦਮ ਇਕੱਠਾ ਹੋ ਜਾਂਦਾ। ਕਹਿੰਦੇ ਜਿਹੜੀ ਧਰਤੀ ਆ, ਇਹ ਇਕੱਠੀ ਹੋ ਰਹੀ ਆ, ਸ਼ਰਿੰਕ ਹੋ ਰਹੀ ਆ ਹੁਣ। ਔਰ ਜਦੋਂ ਸ਼ਰਿੰਕ ਹੋਊਗੀ ਤੇ ਇਹਦਾ ਮਤਲਬ ਇਹ ਆ ਕਿ ਜਿਹੜੇ ਰੋਡ ਆ, ਬਿਲਡਿੰਗਸ ਨੇ, ਆਪਣੇ ਰੇਲ ਲਾਈਨਸ ਨੇ, ਇਹਨਾਂ ਸਾਰਿਆਂ ਦੇ ਉੱਤੇ ਖਤਰਾ ਹੋ ਸਕਦਾ। 25 ਜਿਹੜੇ ਸ਼ਹਿਰ ਨੇ, ਉਹ ਦੱਸਦੇ ਆ ਕਿ ਜ਼ਿਆਦਾ ਥੱਲੇ ਨੂੰ ਉਹਨਾਂ ਦੀ ਲੈਂਡ ਜਿਹੜੀ ਥੱਲੇ ਜਾ ਰਹੀ ਹੈ। 28 ਸ਼ਹਿਰਾਂ ਦੇ ਵਿੱਚੋਂ 25 ਜਿਹੜੇ 2/3 ਆਫ ਲੈਂਡ ਜਿਹੜੀ ਆ, ਉਹ ਥੱਲੇ ਨੂੰ ਜਾ ਰਹੀ ਆ ਤੇ ਇਹਦੇ ਨਾਲ ਸਿੱਧਾ ਅਸਰ 34 ਮਿਲੀਅਨ ਲੋਕਾਂ ਦੇ ਉੱਤੇ ਪੈਣਾ। ਇਹਨਾਂ ਸ਼ਹਿਰਾਂ ਦੇ ਵਿੱਚ ਸ਼ਿਕਾਗੋ ਦਾ ਨਾਂ ਵੀ ਆ, ਨਿਊਯਾਰਕ ਦਾ ਵੀ ਆ, ਹਿਊਸਟਨ ਦਾ ਵੀ ਆ ਤੇ ਡੈਲਸ ਦਾ ਵੀ ਆ। ਜਿਹੜੇ ਸਭ ਤੋਂ ਜ਼ਿਆਦਾ ਜਿਹੜੀ ਇਹ ਸਿੰਕਿੰਗ ਹੋ ਰਹੀ ਆ, 98% ਇਹਨਾਂ ਦੇ ਏਰੀਆ ਤੇ ਉਹਦੇ ਵਿੱਚ ਸ਼ਿਕਾਗੋ, ਡੈਲਸ, ਡੈਟਰੋਇਟ, ਨਿਊਯਾਰਕ ਤੇ ਹੋਰ ਕਈ ਨੇ। ਇਹਦੇ ਕਾਰਨ ਕਈ ਆ। ਹੁਣ ਧਰਤੀ ਥੱਲੇ ਨੂੰ ਕਿੱਥੇ ਚਲੇ ਜਾਊਗੀ? ਧਰਤੀ ਤਾਂ ਵੈਸੇ ਇੱਕ ਗੋਲਾ ਆ ਜਿਹੜਾ ਹਵਾ ਦੇ ਵਿੱਚ ਆ, ਪਰ ਇਹਦੇ ਬਾਹਰ ਦੀ ਜਿਹੜੀ ਤਹਿ ਆ, ਜਿਵੇਂ ਸੰਤਰੇ ਦੀ ਛਿੱਲ ਹੁੰਦੀ ਆ ਬਾਹਰ, ਉਹਦੇ ਉੱਤੇ ਸਾਰੀ ਆਪਣੀ ਆਹ ਧਰਤੀ ਆ, ਵਿੱਚ ਲਾਵਾ ਆ, ਉਹ ਥੱਲੇ ਨੂੰ ਜਾ ਰਹੀ। ਉਹਦਾ ਕਾਰਨ ਇਹ ਦੱਸਦੇ ਆ ਕਿ ਧਰਤੀ ਹੇਠੋਂ ਪਾਣੀ ਕੱਢਿਆ ਜਾ ਰਿਹਾ। ਜਿੰਨਾ ਧਰਤੀ ਹੇਠੋਂ ਪਾਣੀ ਕੱਢਿਆ ਜਾ ਰਿਹਾ, ਓਨਾ ਜਿਹੜਾ ਗਰਾਊਂਡ ਵਾਟਰ ਪੰਪਿੰਗ ਆ, ਓਨੀ ਜ਼ਿਆਦਾ ਜਿਹੜੀ ਚੇਂਜ ਹੋ ਰਹੀ ਆ ਤੇ ਅੰਡਰਗਰਾਊਂਡ ਜਿਹੜੀਆਂ ਟੈਕਟੋਨਿਕ ਮੂਵਮੈਂਟਸ ਆ, ਇਹਦੇ ਵਿੱਚ ਜਿਹੜੀਆਂ ਹੁੰਦੀਆਂ, ਧਰਤੀ ਦੇ ਵਿੱਚ ਜਿਹੜੀਆਂ ਪਲੇਟਸ ਨੇ, ਉਹ ਖਿਸਕ ਰਹੀਆਂ ਇੱਕ ਦੂਜੇ ਪਾਸੇ ਨੂੰ। ਇਹ ਬਹੁਤ ਵੱਡੀ ਖੋਜ ਹੈ ਔਰ ਜਿਹਨੇ ਹੈਰਾਨ ਕਰ ਦਿੱਤਾ ਸਾਰੀ ਦੁਨੀਆ ਨੂੰ ਜਦੋਂ America ਦੀਆਂ ਇਹਨਾਂ ਸ਼ਹਿਰਾਂ ਦੀ ਖਬਰ ਆਈ ਆ। ਤਾਪਮਾਨ ਵੱਧਦਾ ਆ, ਉੱਤੋਂ ਹਾਨੀਕਾਰਕ ਕਿਰਨਾਂ ਥੱਲੇ ਆ ਰਹੀਆਂ, ਸਕਿਨ ਚੀਜ਼, ਇਹ ਸਾਰੀਆਂ ਸਮੱਸਿਆਵਾਂ ਬਾਰੇ ਪਹਿਲਾਂ ਅਕਸਰ ਗੱਲਬਾਤ ਹੁੰਦੀ ਹੈ, ਪਰ ਵੱਡੇ ਸ਼ਹਿਰਾਂ ਦੇ ਥੱਲੇ ਧਰਤੀ ਥੱਲੇ ਨੂੰ ਜਾ ਰਹੀ ਹੈ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਜਿਹੜੀ ਖਬਰ ਆ। ਸਟੱਡੀ ਦੇ ਵਿੱਚ ਇਹ ਵੀ ਦੱਸਿਆ ਗਿਆ ਕਿ ਜਿਹੜਾ ਥੱਲਿਓਂ ਪਾਣੀ ਕੱਢਣਾ, ਇਹ 80% ਕਾਰਨ, ਇਹ 80% ਕਾਜ਼ ਜਿਹੜਾ ਇਹ ਆ।
ਔਰ ਜਿਹੜਾ ਉਹਦੇ ਨਾਲ ਫਿਰ ਫਲੱਡ ਰਿਸਕ ਵੀ ਜ਼ਿਆਦਾ ਹੁੰਦਾ ਜਦੋਂ ਸ਼ਰਿੰਕਿੰਗ ਹੋ ਰਹੀ ਹੈ। ਕੁਝ ਇਲਾਕੇ ਜਿਹੜੇ ਆ ਉਹ ਜ਼ਿਆਦਾ ਤੇਜ਼ੀ ਨਾਲ ਥੱਲੇ ਜਾ ਰਹੇ ਆ ਤੇ ਉਹਦੇ ਨਾਲ ਬਿਲਡਿੰਗਸ ਜਿਹੜੀਆਂ ਉਹ ਜ਼ਿਆਦਾ ਉਹਨਾਂ ਦੇ ਉੱਤੇ ਅਸਰ ਪੈ ਰਿਹਾ। ਜੇ ਤਾਂ ਸਾਰੇ ਦਾ ਸਾਰਾ ਪੈਟਰਨ ਹੀ ਧਰਤੀ ਥੱਲੇ ਨੂੰ ਜਾਂਦੀ ਹੋਵੇ ਫਿਰ ਹੋਰ ਗੱਲ ਆ, ਜਦੋਂ ਇੱਕ ਪਾਸਾ ਜਾ ਰਿਹਾ ਇੱਕ ਨਹੀਂ ਜਾ ਰਿਹਾ, ਉੱਥੇ ਫਿਰ ਗੜਬੜ ਜ਼ਿਆਦਾ ਹੋ ਰਹੀ ਆ। ਇਹ ਜਿਹੜੀ ਸਟੱਡੀ ਕੀਤੀ ਗਈ ਇਹਦੇ 'ਚ ਦੱਸਿਆ ਗਿਆ 29,000 ਬਿਲਡਿੰਗਸ ਨੇ ਜਿਹੜੀਆਂ ਅਨਸਟੇਬਲ ਲੈਂਡ ਦੇ ਉੱਤੇ ਆ, 29,000 ਬਿਲਡਿੰਗ। ਸੈਨ ਐਂਟੋਨੀਓ ਦੇ ਵਿੱਚ ਸਭ ਤੋਂ ਜ਼ਿਆਦਾ ਰਿਸਕ ਦੱਸਿਆ ਜਾ ਰਿਹਾ, ਉਸ ਤੋਂ ਬਾਅਦ ਆਸਟਨ ਦੇ ਵਿੱਚ ਤੇ ਉਸ ਤੋਂ ਬਾਅਦ ਫੋਰਟ ਵਰਥ ਦੇ ਵਿੱਚ ਇਹ ਰਿਸਕ ਦੱਸਿਆ ਜਾ ਰਿਹਾ। ਪਰ ਸਿੰਕਿੰਗ ਹੈ ਸਲੋ, ਪਰ ਕਿਸੇ ਨਾ ਕਿਸੇ ਤਰ੍ਹਾਂ ਐਡ ਅਪ ਹੋ ਰਹੀ ਹੈ। ਇਹ ਇੱਦਾਂ ਨਹੀਂ ਵੀ ਕਿ ਫੁੱਟਾਂ 'ਚ ਥੱਲੇ ਨੂੰ ਧਰਤੀ ਧੱਸੀ ਜਾਂਦੀ ਆ, ਕੁਛ mm, ਕੁਛ ਮਿਲੀਮੀਟਰ ਜਾਂਦੀ ਆ ਇੱਕ ਸਾਲ ਦੇ ਵਿੱਚ। ਮਿਲੀਮੀਟਰ ਦਾ ਮਤਲਬ ਵੀ ਇੰਨਾ ਕੁ ਸੈਂਟੀਮੀਟਰ ਹੁੰਦਾ ਤੇ ਇਹਦਾ ਵੀ ਬਹੁਤ ਬਿਲਕੁਲ ਐਵੇਂ ਥੋੜ੍ਹਾ ਜਿਹਾ ਹਿੱਸਾ ਪਰ ਜਾ ਰਹੀ ਹੈ। ਪਰ ਜਦੋਂ ਇਹ ਟਾਈਮ ਲੱਗਦਾ ਆ, ਕਈ ਸਾਲਾਂ ਬਾਅਦ ਦੇਖਿਆ ਜਾਊਗਾ ਜਾਂ ਕਈ ਦਹਾਕਿਆਂ ਬਾਅਦ ਜਾਂ ਕਈ ਸਦੀਆਂ ਬਾਅਦ, ਤੇ ਇਹ ਸਮੱਸਿਆ ਬਹੁਤ ਗੰਭੀਰ ਹੋ ਜਾਣੀ ਆ। ਹੁਣ ਸੋਲਿਊਸ਼ਨ ਇਹਦਾ ਕੀ ਆ, ਹੱਲ ਕੀ ਹੋ ਸਕਦਾ? ਉਹ ਕਹਿੰਦੇ ਹੱਲ ਹੈਗਾ। ਕੁਛ ਥਾਵਾਂ ਜਿਹੜੀਆਂ ਜਿੱਥੇ ਉੱਥੇ ਕੀਤਾ ਜਾ ਰਿਹਾ ਕਿ ਰੀਚਾਰਜ ਕੀਤਾ ਜਾਣਾ ਚਾਹੀਦਾ ਐਕੁਇਫਰ, ਜਿਹੜੀ ਰੇਨ ਵਾਟਰ ਜਾਂ ਟਰੀਟ, ਮਤਲਬ ਪਾਣੀ ਧਰਤੀ ਦੇ ਥੱਲੇ ਭੇਜਿਆ ਜਾਣਾ ਚਾਹੀਦਾ, ਕਿਸੇ ਵੀ ਤਰੀਕੇ ਨਾਲ ਭੇਜ ਦਿਓ। ਮੈਪਿੰਗ ਤੇ ਪਲੈਨਿੰਗ, ਉਹਦੇ ਨਾਲ ਇਹ ਵੀ ਹੋ ਸਕਦਾ ਕਿ ਫਿਊਚਰ ਡੈਮੇਜ ਘੱਟ ਹੋਵੇ, ਉਹਨੂੰ ਉਸ ਤਰੀਕੇ ਦੇ ਨਾਲ ਵੀ ਦੇਖਿਆ ਜਾ ਸਕਦਾ। ਅਗਲੀ ਗੱਲਬਾਤ ਦੋਸਤੋ, ਜਿਹੜੀ ਪੋਪ ਦੀ ਸਿਲੈਕਸ਼ਨ ਹੋਈ ਆ ਉਹਦੇ ਬਾਰੇ। ਇੱਕ ਅਮਰੀਕਨ ਦੀ ਚੋਣ ਕਰ ਲਈ ਗਈ ਆ, ਜਿਹੜੇ ਕਾਰਡੀਨਲ ਰਾਬਰਟ ਪ੍ਰੀਵਸਟ ਨੇ, ਉਹਨਾਂ ਦੀ ਪੋਪ ਵਜੋਂ ਚੋਣ ਕਰ ਲਈ ਗਈ ਹੈ। ਇਹ ਬੇਸਿਕਲੀ ਓਰੀਜਨਲੀ ਸ਼ਿਕਾਗੋ ਤੋਂ ਆ, ਇਹਨਾਂ ਨੂੰ ਨਵੇਂ ਪੋਪ ਚੁਣ ਲਿਆ ਗਿਆ ਆ ਤੇ ਇਹ ਪਹਿਲੇ ਅਮਰੀਕਨ ਹੋਣਗੇ ਜਿਹੜੇ ਕੈਥੋਲਿਕ ਚਰਚ ਨੂੰ ਲੀਡ ਕਰਨਗੇ। ਆਪਾਂ ਕੱਲ੍ਹ ਵੀ ਖਬਰ ਕੀਤੀ ਸੀ ਵਿਸਥਾਰ ਦੇ ਵਿੱਚ, ਜਿਹੜਾ ਇਹਨਾਂ ਨੂੰ ਨਾਂ ਜਿਹੜਾ ਇਹਨਾਂ ਦਾ ਹੈਗਾ ਆ ਉਹ ਦੱਸਿਆ ਗਿਆ ਪੋਪ ਲੀਓ 14th, ਇਹ ਇਹਨਾਂ ਦਾ ਨਾਂ ਆ। ਜਦੋਂ ਪੋਪ ਬਣਾਉਂਦੇ ਆ ਉਹਨਾਂ ਦਾ ਨਾਂ ਬਦਲ ਦਿੰਦੇ ਆ। ਪਹਿਲਾਂ ਇਹ ਕਾਰਡੀਨਲ ਸੀ, ਜਿਹੜੇ ਬੰਦੇ ਜਿਹੜੇ ਇਹ ਧਰਮ ਗੁਰੂ ਉੱਥੇ ਇਕੱਠੇ ਹੋ ਕੇ ਫੈਸਲਾ ਕਰਦੇ, 133 133 ਦੇ ਵਿੱਚੋਂ ਜਿਹਨੂੰ 99 ਵੋਟਾਂ ਪੈ ਜਾਂਦੀਆਂ ਉਹਨੇ ਫੈਸਲਾ ਉਹਦੇ ਜਿੱਤ ਜਾਣਾ ਸੀ। ਕਈ ਵਾਰੀ ਜਿੱਦਾਂ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ, ਕਈ ਦਿਨ ਲੱਗ ਜਾਂਦੇ, ਕਈ ਕੁਛ ਹੋ ਜਾਂਦਾ, ਪਰ ਦੂਜੇ ਦਿਨ ਹੀ ਇਹਦਾ ਫੈਸਲਾ ਹੋ ਗਿਆ। ਸੋ ਜਿਹੜੇ ਇਕੱਠੇ ਹੁੰਦੇ ਉਹ 133, ਉਹਨਾਂ ਨੂੰ ਕਾਰਡੀਨਲ ਕਹਿੰਦੇ ਆ। ਇਹਨਾਂ ਦਾ ਨਾਂ ਸੀ ਕਾਰਡੀਨਲ ਰਾਬਰਟ ਪ੍ਰੀਵਸਟ। ਹੁਣ ਜਦੋਂ ਇਹ ਪੋਪ ਬਣ ਗਏ ਤਾਂ ਇਹਨਾਂ ਦਾ ਨਾਂ ਬਦਲ ਜਾਂਦਾ। ਹੁਣ ਇਹਨਾਂ ਨੂੰ ਪੋਪ ਲੀਓ 14th ਜਿਹੜਾ ਹੈਗਾ ਆ, ਇਹ ਨਾਂ ਇਹਨਾਂ ਦਾ ਚੁਣਿਆ ਗਿਆ ਆ। ਸੋ ਇਹ ਜਦੋਂ ਇਲੈਕਟ ਹੋ ਜਾਂਦੇ ਆ ਤੇ ਔਰ ਇਹ ਟ੍ਰੈਡੀਸ਼ਨ ਜਿਹੜੀ ਪੋਪ ਦੀ ਆ, ਲਗਾਤਾਰ ਨਵਾਂ ਨਾਂ ਲੈਣ ਦੀ, ਇਹ ਲਗਾਤਾਰ ਉਸੇ ਤਰ੍ਹਾਂ ਚੱਲ ਰਹੀ ਆ। ਉਹਨਾਂ ਨੇ ਸ਼ਾਂਤੀ ਦਾ ਮੈਸੇਜ ਦਿੱਤਾ ਹੈ। ਜਿਹੜੀ ਸੇਂਟ ਪੀਟਰਸ ਬੈਸਲਿਕਾ ਦੇ ਬਾਲਕੋਨੀ ਦੇ ਵਿੱਚੋਂ ਉਹਨਾਂ ਨੇ ਲੋਕਾਂ ਨੂੰ ਗਰੀਟ ਕੀਤਾ ਤੇ ਕਿਹਾ ਹੈ ਕਿ "Peace be with all of you." ਸੋ ਇਹ ਉਹਨਾਂ ਦਾ ਮੈਸੇਜ ਆ ਤੇ ਯੂਨਿਟੀ ਤੇ ਫੇਥ ਦੇ ਲਈ ਵੀ ਆ। ਇਹਨਾਂ ਨੇ ਕਈ ਭਾਸ਼ਾਵਾਂ ਬੋਲੀਆਂ ਉੱਥੇ। ਪੋਪ ਲੀਓ 14th ਨੇ ਇਟਾਲੀਅਨ, ਸਪੈਨਿਸ਼ ਤੇ ਲੈਟਿਨ ਜਿਹੜੀ ਭਾਸ਼ਾ ਬੋਲੀ ਹੈ ਤੇ ਪੇਰੂ ਦੇ ਲੋਕਾਂ ਦਾ ਧੰਨਵਾਦ ਕੀਤਾ, ਜਿੱਥੇ ਉਹਨੇ ਕਿਸੇ ਵੇਲੇ ਬਿਸ਼ਪ ਵਜੋਂ ਕੰਮ ਕੀਤਾ ਆ। ਸੋ ਵਾਈਟ ਸਮੋਕ ਆਇਆ ਉੱਥੋਂ, ਧੂੰਆਂ, ਚਿੱਟਾ ਧੂੰਆਂ, ਜਿਹਨੇ ਦੱਸਿਆ ਕਿ ਪੋਪ ਦੀ ਚੋਣ ਹੋ ਗਈ ਹੈ। ਜਿੱਦਾਂ ਕੱਲ੍ਹ ਆਪਾਂ ਗੱਲਬਾਤ ਕੀਤੀ ਸੀ ਕਿ ਜਦੋਂ ਕਾਲਾ ਧੂੰਆਂ ਆਉਂਦਾ ਤੇ ਉਦੋਂ ਪਤਾ ਲੱਗ ਜਾਂਦਾ ਕਿ ਚੋਣ ਨਹੀਂ ਹੋਈ। ਦਿਨ 'ਚ ਚਾਰ ਵਾਰੀ ਵੋਟਾਂ ਪੈਂਦੀਆਂ। ਜਦੋਂ ਉੱਥੋਂ ਅੰਦਰੋਂ ਚਿੱਟਾ ਧੂੰਆਂ ਆ ਜਾਵੇ ਤੇ ਬਾਹਰ ਖੜ੍ਹੇ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਪੋਪ ਦੀ ਚੋਣ ਹੋ ਗਈ ਹੈ। ਇਹ ਬੜਾ ਲੰਬਾ ਇੱਕ ਪ੍ਰੋਸੈਸ ਆ, ਕਈ ਵਾਰੀ ਇਹਨੂੰ ਬਹੁਤ ਬਹੁਤ ਸਮਾਂ ਵੀ ਲੱਗ ਜਾਂਦਾ ਹੈ। ਸੋ ਇਹਨੂੰ ਕਨਕਲੇਵ ਕਹਿੰਦੇ ਆ, ਕਨਕਲੇਵ ਜਿਹਦੇ 'ਚ 133 ਕਾਰਡੀਨਲ ਤੇ ਜਦੋਂ ਫਿਰ ਇੱਕ ਫੈਸਲੇ ਦੇ ਉੱਤੇ ਪਹੁੰਚਦੇ ਆ ਤਾਂ ਉਸ ਵੇਲੇ ਜਿਹੜਾ ਇਹ ਹਾਲਾਂਕਿ ਲੱਗਦਾ ਸੀ ਵੀ ਟਾਈਮ ਲੱਗੂਗਾ, ਪਰ ਦੂਜੇ ਦਿਨ ਹੀ ਫੈਸਲਾ ਆ ਜਾਣਾ, ਇਹਦੇ ਨਾਲ ਕਈ ਲੋਕ ਜਿਹੜੇ ਉਹ ਹੈਰਾਨ ਵੀ ਨੇ। ਸੋ ਬਹੁਤ ਸਾਰੇ ਲੋਕਾਂ ਨੂੰ ਲੱਗਦਾ ਸੀ ਕਿ ਅਮਰੀਕਨ ਬੰਦੇ ਨੂੰ ਪੋਪ ਨਹੀਂ ਬਣਾਉਂਦੇ। ਵੋਟ ਤੋਂ ਪਹਿਲਾਂ ਕੁਛ ਨੂੰ ਲੱਗਦਾ ਸੀ ਕਿ ਕਾਰਡੀਨਲ ਜਿਹੜੇ ਪ੍ਰੀਵੋਸਟ ਨੇ ਉਹ ਜਿੱਤ ਜਾਣਗੇ, ਪਰ ਬਹੁਤ ਘੱਟ ਕੰਸੀਡਰ ਕੀਤਾ ਜਾਂਦਾ ਇਸ ਤਰੀਕੇ ਦੇ ਨਾਲ ਇਹਨਾਂ ਨੂੰ। ਪ੍ਰੈਜ਼ੀਡੈਂਟ ਟਰੰਪ ਨੇ ਉਹਨਾਂ ਨੂੰ ਕੰਗ੍ਰੈਚੁਲੇਟ ਕੀਤਾ ਆ, ਉਹਨਾਂ ਨੇ ਸਿਫਤ ਕੀਤੀ ਆ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਕਿਹਾ ਕਿ ਇਹ ਇੱਕ ਸਾਡੇ ਦੇਸ਼ ਦੇ ਲਈ ਬਹੁਤ ਮਾਣ ਵਾਲੀ ਗੱਲ ਆ ਤੇ ਜਿਹੜਾ ਹੁਣ ਇਹਦੀਆਂ ਜਿਹੜੀਆਂ ਅੱਗੇ ਹਜ਼ਾਰਾਂ ਹੀ ਲੋਕ ਉੱਥੇ ਇਕੱਠੇ ਹੋਏ ਆ ਵੈਟੀਕਨ ਦੇ ਵਿੱਚ, ਜਿਨ੍ਹਾਂ ਨੇ ਇਸ ਇਤਿਹਾਸਿਕ ਸਮੇਂ ਨੂੰ ਆਪ ਦੇਖਿਆ। ਸੋ ਜਿਹੜੇ ਟ੍ਰੈਡੀਸ਼ਨਲ ਰਿਚੁਅਲਸ ਨੇ ਉੱਥੇ, ਜੋ ਜੋ ਕੁਛ ਉਹਦੇ ਨਾਲ ਹੁੰਦਾ, ਉਹਨੂੰ ਫੋਲੋ ਕੀਤਾ ਗਿਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ ਨਾਲ।